ਤਰੀਕ ਤੇ ਜਾਣ ਲੱਗਿਆ ਹੁਣ ਇਹ ਹਰ ਇੱਕ ਦੇ ਮਨ ਦੇ ਵਿੱਚ ਇਹ ਡਰ, ਇਹ ਖਦਸ਼ਾ ਜਿਹੜਾ ਹੈਗਾ ਹੀ ਆ ਵੀ ਬੰਦਾ ਉੱਥੋਂ ਚੱਕਿਆ ਜਾ ਸਕਦਾ ਹੈ।
ਦੇਖੋ ਜੀ, ਉਹਨਾਂ ਦੇ ਚ ਇੱਕ ਸਰਕਾਰੀ ਵਕੀਲ ਨਾਲ ਮੈਂ ਗੱਲ ਕੀਤੀ ਸੀਗੀ ਕਿ ਕਿਹੜੇ ਹਿਸਾਬ ਨਾਲ ਤੁਸੀਂ ਕਰਦੇ ਆ। ਉਹ ਕਹਿੰਦਾ ਜਿਹੜਾ ਤੇ ਉਹਦੀ ਗੱਲ 'ਚ ਵੀ ਦੇਖੋ ਤੁਸੀਂ, ਉਹਨਾਂ ਦੇ ਪੱਖੋਂ ਵੀ ਦੇਖੋ ਤਾਂ ਦਮ ਹੈਗਾ ਉਹਨਾਂ ਦੀ ਗੱਲ 'ਚ। ਉਹ ਕੀ ਕਹਿੰਦੇ ਆ ਕਿ ਜਦੋਂ ਬਾਈਡਨ ਨੇ ਪਹਿਲਾਂ ਬਾਰਡਰ ਸਿੱਧੇ ਖੋਲਤਾ ਕਿ ਅਨਲਿਮਿਟਿਡ ਬੰਦਾ ਆ ਜਾਵੇ ਤੇ ਬਿਆਨ ਨਹੀਂ ਲੈਣੇ, ਕਿ ਮਤਲਬ ਸਿੱਧਾ ਹੀ ਆ ਜਾਓ ਅਮਰੀਕਾ 'ਚ ਇਨਵਾਈਟ, ਉਹ ਜਿਹੜੀ ਕਾਨੂੰਨ ਦੀ ਵਾਇਲੇਸ਼ਨ 'ਚ ਸੀਗਾ।
ਹੂੰ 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 ਹੂੰ
ਹੁਣ ਤੁਸੀਂ ਭਾਵੇਂ ਇਹਨਾਂ ਸਹਿਮਤ ਹੈਗੇ ਕਿ ਨਹੀਂ ਹੈਗੇ, ਪਰ ਕਾਨੂੰਨ ਬਣਿਆ ਸੀਗਾ ਉੱਥੇ ਇੱਕ ਬਿਆਨ ਜਿਹੜੇ ਕਰਕੇ ਵੈਟ ਕਰਨੇ ਆ ਸਿੱਧਾ। ਤਾਂ ਜੇ ਤੁਸੀਂ ਬਾਰਡਰ ਖੋਲਤੇ ਫਿਰ ਤੇ ਦੇਸ਼ ਵਾਲੀ ਕੋਈ ਗੱਲ ਰਹਿ ਨਹੀਂ ਗਈ, ਰਾਈਟ? ਫਿਰ ਤੇ ਕੋਈ ਮਰਜ਼ੀ ਕਿੱਥੇ ਮਰਜ਼ੀ ਆ। ਉਹ ਕਹਿੰਦਾ ਕਿ ਜਿਹਨਾਂ ਦੇ ਬਾਰਡਰ ਤੇ ਬਿਆਨ ਹੋਏ ਸੀਗੇ, ਉਹਨਾਂ ਤੇ ਆਪਾਂ ਹੱਥ ਨਹੀਂ ਪਾ ਰਹੇ। ਕਹਿੰਦਾ ਜਿਹਨਾਂ ਦੇ ਬਾਰਡਰ ਤੇ ਬਿਆਨ ਨਹੀਂ ਹੋਏ ਸੀਗੇ, ਜਿਹੜੇ ਸਿੱਧੇ ਹੀ ਛੱਡੇ ਆ, ਹਨਾ, ਤੇ ਉਹਨਾਂ ਨੂੰ ਕਹਿੰਦਾ ਕਿ ਪਹਿਲਾਂ ਹੀ ਜਿਹੜੇ ਹੋਣੇ ਬਣਦੇ ਸੀਗੇ ਤੇ ਬੇਸਿਕਲੀ ਆਪਾਂ ਉਹਨਾਂ ਦਾ ਡਿਸਮਿਸ ਕਰਾ ਕੇ ਆਪਾਂ ਉਹਨੂੰ ਕਹਿੰਦੇ ਆ ਕਿ ਪਹਿਲਾਂ ਬਿਆਨ ਪਾਸ ਕਰਕੇ ਆਓ।
ਹੂੰ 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 ਠੀਕ ਹੈ।
ਜਿਹੜੇ ਬਾਈਡਨ ਦੇ ਕਾਰਜਕਾਲ 'ਚ ਆਏ ਆ ਤੇ ਜਿਹਨਾਂ ਦੇ ਬਿਆਨ ਨਹੀਂ ਹੋਏ ਆ, ਉਹਨਾਂ ਨੂੰ ਪ੍ਰੋਬਲਮ ਜਿਹੜੀ ਉਹ ਕਰ ਰਹੇ ਆ, ਉਹਨਾਂ ਦੇ ਉਹ ਡਿਸਮਿਸ ਕਰ ਰਹੇ ਆ।
ਇਹ 2 ਸਾਲ ਵਾਲਾ ਹੀ ਮਸਲਾ ਹੈ ਜਾਂ ਕਿਸੇ ਦੇ ਉੱਤੇ ਵੀ ਹੋ ਸਕਦਾ ਹੈ?
ਨਹੀਂ, ਇਹ 2 ਸਾਲ ਤੋਂ ਉੱਤੇ ਵੀ ਮਸਲਾ ਹੈਗਾ।
2 ਸਾਲ ਤੋਂ ਉੱਤੇ ਵੀ ਮਸਲਾ, ਠੀਕ ਹੈ ਜੀ।